ਕਹਿੰਦਾ ਪਰਾਂ 'ਚ ਕੀ ਦੇਖਦੇ ਹੋ? ਪਰਾਂ ਦੇ ਵਿੱਚ ਜਿਹਨੇ ਦੇਖਣਾ ਉਹਨੇ ਤਾਂ ਸਾਰਾ ਕੁਝ ਦੇਖ ਲੈਣਾ। ਪਰ ਬਾਜ ਦੇ ਵੀ ਆ, ਪਰ ਚਿੜੀਆਂ ਦੇ ਵੀ ਆ, ਪਰ ਗਟਾਰਾਂ ਦੇ ਵੀ ਆ, ਪਰ ਘੁੱਗੀਆਂ ਦੇ ਵੀ ਆ, ਪਰ ਗੋਲਿਆਂ ਦੇ ਵੀ ਆ। ਉਡਾਈ ਅੱਡੋ ਅੱਡ ਆ, ਉਵੇਂ ਹੀ ਪਰਾਂ ਦਾ ਹਿਸਾਬ ਕਿਤਾਬ ਹੁੰਦਾ। ਪਰਾਂ ਦੇ ਵਿੱਚ ਬਾਹਲੀ ਸਮਝ ਆਏ। ਹੁਣ ਜ਼ਿਆਦਾ ਬੰਦੇ ਜਾਣ ਕੇ ਨਹੀਂ ਦੱਸਦੇ ਜਾਂ ਬੰਦਿਆਂ ਨੂੰ ਪਤਾ ਹੀ ਨਹੀਂ ਹੈਗਾ। ਆਪਾਂ ਤਾਂ ਤਾਂ ਦੇਖਦੇ ਹੁੰਦੇ ਆ ਵੀ ਜਿਹੜੇ ਜਿਹੜੇ ਬੰਦੇ ਜਾਣਦੇ ਆ, ਸਮਝ ਸਕਦੇ ਆ, ਉਹ ਵਿਚਾਰੇ ਸਮਝ ਤਾਂ ਸਕਦੇ ਆ। ਜਦੋਂ ਖਿਡਾਰੀ ਦਿਖਾਉਂਦਾ ਕਬੂਤਰ ਵੀ ਆਹ ਸਾਡਾ ਚੰਗਾ, ਉਹ ਪਰਾਂ 'ਚ ਦੇਖ ਲੈਂਦਾ ਵੀ ਇਹਦੇ 'ਚ ਚੰਗਿਆਈ ਵਾਲੀ ਪਰ ਕਿਹੋ ਜਿਹੇ ਨੇ ਇਹਦੇ। ਹੋਰ ਤਾਂ ਪਰਾਂ ਦਾ ਮੇਰਾ ਕੋਈ ਮਤਲਬ ਨਹੀਂ ਹੁੰਦਾ। ਸਮਝਣ ਵਾਲਾ ਬੰਦਾ ਸਮਝ ਸਕਦਾ। ਵੈਸੇ ਜਿਹਨੇ ਟਿੱਚਰਾਂ ਕਰਨੀਆਂ ਜਾਂ ਜਿਹਨੇ ਕੋਈ ਗਲਤ ਕਮੈਂਟ ਕਰਨਾ, ਉਹਨੇ ਤਾਂ ਹਟਣਾ ਹੀ ਨਹੀਂ ਬਈ। ਉਹਦੀ ਡਿਊਟੀ ਲਾਈ ਆ ਗੁਰੂ ਮਹਾਰਾਜ ਨੇ, ਤੇ ਨਾ ਉਹ ਸਿੱਖੇ ਤੇ ਨਾ ਉਹ ਕਿਸੇ ਨੂੰ ਸਿੱਖਣ ਦੇਵੇ, ਹਨਾ। ਚੱਲੀਏ ਤਾਂ।
ਆ ਜਾ।
ਬਹੁਤ ਸੋਹਣੇ ਕਬੂਤਰ ਆ।
ਆਹ ਬਰਸਾਲੇ ਵਾਲੇ ਕਬੂਤਰ ਦੀ ਧੀ ਆ ਉਹਨਾਂ ਦੀ ਵੀਰੇ।
ਠੀਕ ਆ। ਇਹ ਸਾਰੇ ਉੱਡੇ ਵੇ ਕਬੂਤਰ ਹੀ ਲੈ ਕੇ ਆਂਦੇ ਮੁੱਲ?
ਸਾਰੇ ਵੀਰੇ ਉੱਡੇ ਹੋਏ ਐਤਕੀ ਦਾ, ਜਾਣੀ ਕਿ ਸਾਰਾ ਨਵੇਂ ਸੈਟਅਪ ਕਰਕੇ ਜੋੜੀਆਂ ਲਾਈਆਂ।
ਐਤਕੀ ਭੱਜੇ ਵਾਲੇ ਕਬੂਤਰ ਤੁਹਾਡੇ
ਹਾਂ।
ਡਾਵੇ ਵਾਲੇ ਕਰ ਲਏ ਜਾਂ ਜਾਂਟੇ ਬਾਈ ਖਰਾਕ ਵਾਲੀ ਪੈ ਗਈ।
ਆਹ ਸੋਨੂ ਵੀਰੇ ਦੇ ਘਰੋਂ ਕਬੂਤਰ ਹੈ ਉਹ ਰੰਗੀ ਵਾਲੇ ਦੇ, ਸੋਨੂ ਰੰਗੀਆਂ ਦੇ ਘਰੋਂ।
ਕਿਹਦੇ? ਔਰਲਾ?
ਹਾਂ।
ਠੀਕ, ਲਾਲ ਡੂਸੇ ਵਾਲਾ।
ਹਾਂ।
ਐਤਕੀ ਡਾਵੇ ਵਾਲੇ।
ਕਬੂਤਰੀ ਬਾਈ ਤਲਵਿੰਦਰ ਦੀ ਆ, ਚੌਂਕੀ ਮਾਨ ਵਾਲੇ ਦੀ।
ਚੌਂਕੀ ਮੰਨ ਵਾਲੇ ਦੀ ਇਹ ਵੀ ਲਿਆਂਦੀ।
ਹਾਂ, ਇਹ ਵੀ ਵੀਰੇ ਨੇ ਆਪਣਾ ਯਾਰ ਕਦੇ ਹੱਥ ਨਹੀਂ ਫੜਿਆ ਵਿਚਾਰੇ ਨੇ, ਆਪਾਂ ਨੂੰ ਕਬੂਤਰੀਆਂ ਦੋ ਪੂਰੀਆਂ ਉੱਡੀਆਂ ਹੋਈਆਂ ਦਿੱਤੀਆਂ।
ਇਹ ਕਬੂਤਰ ਮੁੱਲ ਲੈਣ ਦਾ ਆਹ ਕਾਰਨ ਕੀ ਬਣਿਆ ਵੀ ਕਬੂਤਰ ਤੁਹਾਡੇ ਖਰਾਬ ਹੋ ਗਏ, ਮਰ ਗਏ ਜਾਂ ਕੀ ਚੱਕਰ ਕੀ ਬਣਿਆ?
ਵੀਰੇ ਯਾਰ ਖਾਣੀ ਦਾ ਖਰਾਕ ਰੱਬ ਜਾਣਦਾ ਵੀ ਅਸੀਂ ਯਾਰ ਘਰ ਦੇ ਕਬੂਤਰ ਡਾਵੇ ਵਾਲੇ ਹੋ ਗਏ ਸੀ ਐਤਕੀ।
ਅੱਛਾ,
ਹਾਂ, ਸਾਨੂੰ ਇਹ ਨਹੀਂ ਪਤਾ ਹੁੰਦਾ ਸੀ ਵੀ ਜੇ ਅਸੀਂ ਅੱਜ 25 ਕੱਢੇ ਆ ਵੀ ਆਉਣਗੇ ਤਾਂ ਤੋਂ ਕਿ ਨਹੀਂ।
ਇੰਨੀ ਗਰਮੀ 'ਚ ਵੀ ਐਤਕੀ ਜਾਣੀ ਕਿ ਐਂ ਉੱਡੇ।
ਹਾਂ।
ਫਿਰ ਮਜੀਦ ਕਿਆ ਨਹੀਂ ਗਿਆ ਵੀ ਸਰ ਸਾਡੇ ਚੇਲੇ ਤੁਸੀਂ ਮੁੱਲ ਲੈਂਦੇ ਫਿਰਦੇ ਹੋ ਕਬੂਤਰ?
ਨਾ ਯਾਰ ਬਾਈ, ਹੁਣ ਲੈਂਦੇ ਤਾਂ ਸਾਰੇ ਹੀ ਆ ਹੁਣ ਹਨਾ।
ਇਹ ਤਾਂ ਹੈ ਯਾਰ, ਬਣ ਕਬੂਤਰ ਦਾ ਤਾਂ
ਨਹੀਂ ਮੰਨਦੇ ਹੁਣ ਆਪਾਂ ਨੂੰ 8 ਕਬੂਤਰੀਆਂ ਦਿੱਤੀਆਂ, 5 ਕਬੂਤਰ ਦਿੱਤੇ ਜਾ ਕੇ।
ਬਾਹ ਲਾ ਕੇ ਖੜਦਾ ਹਰੇਕ ਬੰਦਾ, ਹਨਾ।
ਹਾਂ।
Kabootarbazi ਬਾਕੀ ਬਈ ਹੋ ਵਾਲੀ ਮਹਿੰਗਾ ਗਿਆ ਆਈਟਮ ਹੈ।
ਬਾਕੀ ਬਾਈ ਮੈਨੂੰ ਚਾਸ ਵਾਲੀ ਆ, ਬਾਕੀ ਮੈਨੂੰ ਚਾਸ ਵਾਲੀ ਹੁੰਦੀ ਆ, ਐਵੇਂ ਆਪਾਂ ਕਹੀ ਜਾਈਏ ਹਨਾ।
ਮੈਂ ਕਹਿੰਦਾ ਸਾਰੇ ਪੰਜਾਬ 'ਚ ਜੇ ਪੈਸੇ ਲਾਏ ਹੋਣਗੇ ਬਾਈ, ਵੱਧ ਹੀ ਪੈਸੇ ਤੂੰ ਲਾਏ ਹੋਣਗੇ ਕਬੂਤਰਾਂ ਤੇ।
ਬਹੁਤ ਲਾਇਆ ਬਾਈ। ਹੁਣ ਅਗਲਾ ਇੱਕ ਦਿਨ ਮੈਨੂੰ ਪਤਾ।
ਤੂੰ ਤਾਂ ਜਿਹੜੇ ਹਿਸਾਬ ਨਾਲ 4 ਲੱਖ 5 ਲੱਖ ਪਿਛਲੇ ਸਾਲ ਕਹਿਤਾ, 6-7 ਲੱਖ ਐਤਕੀ ਕਹਿਤਾ, ਪਹਿਲਾਂ ਵੀ ਮੈਂ ਕਹਿੰਦਾ 20 ਲੱਖ ਰੁਪਈਆ ਪੱਟਤਾ ਹੋਊ ਕਬੂਤਰਾਂ ਦੇ।
ਹਾਂ ਬਾਈ, ਲਾਏ ਆ, ਲਾਏ ਆ ਬਾਈ, ਪਤਾ ਬੰਦਿਆਂ ਨੂੰ। ਮੈਨੂੰ ਇੱਕ ਦਿਨ ਬੰਦਾ ਕਹਿੰਦਾ ਯਾਰ Hissowal.
ਨਹੀਂ ਠੀਕ ਆ, ਹੁਣ ਇਹ ਬਾਈ ਤੇਰੇ ਬਣ ਗਏ, ਹੁਣ ਐਂ ਤਾਂ ਨਹੀਂ ਕੋਈ ਆ ਕੇ ਕਹਿ ਦੂ ਵੀ ਆਹ ਸਾਡਾ ਕਬੂਤਰ ਬੈਠਾ।
ਸਹੀ ਆ, ਸਹੀ ਆ। ਨਹੀਂ, ਬੰਦਿਆਂ ਨੇ ਆਪਣਾ ਫ੍ਰੀ ਵੀ ਬਹੁਤ ਦਿੱਤੇ ਯਾਰੀ ਦੋਸਤੀ ਦੇ ਵਿੱਚ, ਇਹੋ ਜਿਹੀ ਗੱਲ ਨਹੀਂ ਹਨਾ, ਪਰ ਆਪਾਂ ਨੂੰ ਐਂ ਹੋ ਜਾਂਦਾ ਵੀ ਲੈ ਲਈਏ।
ਜਿਹੜੇ ਫ੍ਰੀ ਵਾਲੇ ਚਲੋ ਉਹ ਤਾਂ ਯਾਰ ਫ੍ਰੀ ਵਾਲੇ ਹੀ ਵੱਜਣੇ ਆ, ਜਿਹੜੇ ਮੁੱਲ ਵਾਲੇ ਆ ਉਹ ਤਾਂ ਤੇਰੇ ਹੀ ਵੱਜਣਗੇ ਨਾ।
ਹਾਂ
ਜਿਹੜੇ ਫ੍ਰੀ ਵਾਲੇ ਚਲੋ ਉਹ ਤਾਂ ਹੁਣ ਫ੍ਰੀ ਵਾਲੇ ਹੀ ਵੱਜਣਗੇ ਯਾਰ, ਮੁੱਲ ਵਾਲੇ ਤਾਂ ਹੁਣ
ਹਾਂ, ਸਾਨੂੰ ਇੱਕ ਬੰਦਾ ਕਹਿੰਦਾ ਯਾਰ Hissowal ਵਾਲਿਆਂ ਨੂੰ ਆਦਤ ਹੀ ਆ ਵੀ ਪੈਸੇ ਲਾਉਣ ਦੀ, ਕਹਿੰਦਾ ਯਾਰ ਕਬੂਤਰ ਬਹੁਤ ਲੈਂਦੇ ਆ। ਮੈਂ ਕਿਹਾ ਯਾਰ ਹੁਣ ਜੋਤ ਉਹਨਾਂ ਨੇ ਵੀ ਲਏ ਆ ਹਨਾ, ਆਪਾਂ ਵੀ ਲਏ ਆ, ਵੀ ਬੰਦੇ ਕਹੀ ਦਿੰਦੇ, ਅਗਲਾ ਕਹਿੰਦਾ ਯਾਰ ਉਹਦੇ ਪਿੰਡ ਵਾਲਿਆਂ ਨੂੰ ਵੀ ਹਨਾ ਲੈਂਦੇ ਆ ਮੁੱਲ।
ਹਾਂ ਸਾਰੇ ਹੀ ਲੈਂਦੇ ਆਗੇ। ਉਹ ਯਾਰ ਪਤਾ ਕੀ ਗੱਲ ਬਾਈ, ਸਮਾਂ ਹੀ ਇਹੋ ਜਿਹਾ ਹੋ ਗਿਆ, ਹੁਣ ਕਰੀਏ ਕੀ। ਬਾਕੀ ਯਾਰ ਅਗਲੇ ਨੂੰ ਐਂ ਹੁੰਦਾ ਵੀ ਕੱਲ੍ਹ ਨੂੰ ਕੋਈ ਐਂ ਨਾ ਕਹਦੇ ਵੀ ਕਿਸੇ ਬਾਜੀ ਤੇ ਖੜਾ ਵੀ ਇਹਦਾ ਸਾਡੇ ਉਡਾਉਂਦਾ ਐ, ਮੁੱਲ ਵਾਲਾ ਫਿਰ ਐਂ ਹੁੰਦਾ ਪੈਸੇ ਦਿੱਤੇ ਵੇ ਆ।
ਹਾਂ, ਬਾਕੀ ਯਾਰ ਵੀਰੇ ਹੁਣ ਮੈਂ ਤਾਂ ਬਾਜ਼ੀਆਂ ਮੌਕੇ ਆਇਆ ਕਰਨਾ, ਆਪਣੇ ਭਰਾ ਨੇ ਗੱਗੂ ਹੋਣੀ ਆ, ਹੈਪੀ ਹੋਣੀ ਆ ਨਾ, ਇਹੀ ਸਾਰਾ ਕੁਝ ਦੇਖ ਰਹੇ ਹੋ ਬਾਈ, ਇਹੀ ਉਡਾਉਂਦੇ ਸਾਰਾ ਕੁਝ ਕਰਦੇ ਆ।
ਬਈ ਮਿਹਨਤ ਦੀ ਆ, ਤੇ ਇਹੋ ਜਿਹੀ ਮਿਹਨਤ ਕਰ ਲਾਂਗੇ, ਕਬੂਤਰ ਤੰਦਰੁਸਤ ਰੱਖ ਲਾਂਗੇ, ਜਿੱਤ ਜਾਂਗੇ।
ਹਾਂ ਹਾਂ, ਸਾਡੀ 8-9 ਸਾਲਾਂ ਦੀ ਯਾਰੀ ਆ, ਸਾਨੂੰ ਤਾਂ ਸਾਡਾ ਪਿਆਰ ਆਈ ਆ, ਭਰਾਵਾਂ ਵਾਲੀ ਗੱਲ ਆ।
ਵਧੀਆ ਗੱਲ ਆ ਬਾਈ।
ਲੈ ਕੇ ਮੁੱਲ ਸਾਰੀ ਚੀਜ਼ ਇੱਥੇ ਸਾਡੇ ਤਾਂ ਉਹਦੇ ਕਹਿੰਦਾ।
ਫਿਰ ਏਜੰਟ ਐਂ ਤਾਂ ਨਹੀਂ ਕਹੀ ਜਾਂਦਾ ਲੈ ਕੇ 20,000 ਦਾ ਕਹੀ ਜਾਂਦਾ ਮੈਂ 2 ਲੱਖ ਦਾ ਲੈਤਾ ਵਿੱਚ।
ਨਾ ਬਾਈ, ਜਿਹੜੇ ਬੰਦੇ ਤੋਂ ਲਏ ਆ, ਵੀਡੀਓ ਪਈਆਂ ਆਪਾਂ ਪਾਉਂਦੇ।
ਗੱਪ।
ਅਗਲਾ ਕਹਿੰਦਾ ਮੇਰੇ ਹੋਰ ਮਹਿੰਗੇ ਵਿਕ ਜਾਣਗੇ।
ਇੱਕ ਹੋਰ ਆ ਕਿ ਆਦਤ ਬਈ, ਅਸੀਂ ਵੀਡੀਓ ਨਹੀਂ ਪਾਈਆਂ, ਠੀਕ ਆ। ਆਹ ਵੀ ਭੂਰੀ ਬਾਈ ਨੇ ਉਦੋਂ ਪਤਾ ਨਹੀਂ ਕਿਹਨੇ ਫੇਸਬੁੱਕ ਤੇ ਚਾੜਤੀ ਹਨਾ। ਅਸੀਂ ਵੀਡੀਓ ਜਿੰਨਿਆਂ ਤੋਂ ਲੈ ਕੇ ਅਸੀਂ ਪੈਸੇ ਦਿੰਦੇ ਲੈਂਦੇ ਸਾਰੇ ਬੋਲ ਕੇ ਕਿਹੜੇ ਪਿੰਡ ਉੱਡਿਆ ਇਹ, ਕਿੱਥੇ ਨਹੀਂ, ਸਾਰੀਆਂ ਵੀਡੀਓ ਪਈਆਂ, ਆਪਾਂ ਕਦੇ ਪਾਈ ਨਹੀਂ।
ਅਭੀ ਰੇਟ ਲੈਂਦੇ ਦੀ ਵੀਡੀਓ ਨਹੀਂ ਬਾਈ। ਆ ਠੀਕ ਹੈ ਗੱਲ, ਉਹ ਚੀਜ਼ ਨਹੀਂ ਪਾਈ, ਊਂ ਪਾਤੀ ਵੀ ਲੈਤੇ ਆ, ਮੁੱਲ ਵਾਲੀ ਗੱਲ ਨਹੀਂ ਕਰੀ ਹੈਗੀ।
ਉਹ ਹਾਂ, ਬਾਕੀ ਪਤਾ ਲੱਗ ਹੀ ਜਾਂਦਾ ਹਰੇਕ ਬੰਦੇ ਨੂੰ ਵੀ ਲੈ ਆਇਆ ਜਾਂ ਨਹੀਂ ਲੈ ਆਇਆ।
ਯਾਰ ਜਿਹੜਾ ਹੁਣ ਜਿੱਤਿਆ ਹੋਇਆ ਫੜਿਆ ਬਾਈ, ਅਗਲਾ ਮੁੱਲ ਹੀ ਲੈ ਕੇ ਆਉਂਦਾ। ਅਗਲਾ ਕਹਿੰਦਾ ਕੱਲ੍ਹ ਨੂੰ ਮਰ ਗਿਆ ਯਾਰ, ਸਾਰੀ ਉਮਰ ਦਾ ਲਾਂਭਾ ਹੋ ਜੂ।
ਹਾਂ
ਹੈਂ
ਬਾਈ ਚੱਠੇ ਵਾਲੇ ਦਾ ਹਾਂ, ਬਾਈ ਚੱਠੇ ਵਾਲੇ ਸ਼ਾਹ ਖਾਨ ਦਿਖਾ ਨਾ ਯਾਰ ਬਾਈ, ਇਹ ਵੇਚਣ ਵਾਲੇ ਦਾ ਮਹਾਰਾਜ ਨਾ ਲੌਬਤ ਲਿਆਵੇ।
ਕਦੇ ਵੇਚੇ ਤਾਂ ਨਹੀਂ? ਵੇਚੇ ਵੀ ਆ ਕਦੇ?
ਬੜੀ ਚੱਠੇ ਬਾਈ ਵਾਲਾ ਫੜ ਲਈ ਸ਼ਾਹ ਖਾਨ, ਨਾਲੇ ਉਹ ਫੜ ਲਈ
ਬਹੁਤ ਸੋਹਣੇ ਕਬੂਤਰ ਆ ਬਾਈ।
ਫੜੀ।
ਗੱਲ ਤਾਂ ਯਾਰ ਕਿਸਮਤ ਦੀ ਹੈ ਜਾਂਟੇ, ਜੇ ਤੇਰੀ ਕਿਸਮਤ 'ਚ ਪੈਸਾ ਨਹੀਂ ਨਾ ਹੈਗਾ।
ਹਾਂ, ਸਹੀ ਗੱਲ ਆ ਵੀਰੇ। ਬਸ ਹੁਣ ਜ਼ੋਰ ਤਾਂ ਵੀਰੇ ਸਾਰੇ ਲਾਉਂਦੇ ਆ ਹਨਾ।
ਮੈਂ ਤਾਂ ਦੱਸਦਾ, ਮੇਰਾ ਆੜੀ ਆ, ਹੁਣ ਤੂੰ ਕਹੇਂਗਾ ਵੀ ਆਪਦੀ ਗੱਲ ਸੁਣਾਉਣ ਲੱਗ ਗਿਆ।
ਇਹਨੂੰ
ਮੇਰਾ ਆੜੀ ਕਬੂਤਰ ਛੱਡਦਾ, ਉਹਦੇ ਕੋਲੇ ਮੈਂ ਕਹਿੰਦਾ ਕੁੱਲ ਬਰੀਡ ਹੋਊ।
ਹਾਂ,
ਬਾਜ਼ੀਆਂ ਉਹ ਤਕਰੀਬਨ ਸਾਰੀਆਂ ਹੀ ਹਰ ਜਾਂਦਾ, ਹਰੇਕ ਸਾਲ ਦਾ ਹੀ ਕੰਮ ਆ।
ਸਹੀ ਗੱਲ।
ਉਹ ਬੰਦਾ ਘਰੋਂ ਠੀਕ ਆ, ਵਧੀਆ ਚੱਲੀ ਜਾਂਦਾ, ਉਹਦੇ ਘਰ ਦੇ ਵੀ ਨਹੀਂ ਰੋਕਦੇ।
ਹਾਂ,
ਤੇ ਉਹਦੀ ਮਾਂ ਇੱਕ ਦਿਨ ਉਹਨੂੰ ਕਹਿਣ ਲੱਗ ਗਈ, ਕਹਿੰਦੀ ਪੁੱਤ ਵੀ ਹਟਣਾ ਤਾਂ ਤੂੰ ਹੈ ਨਹੀਂ, ਵੀ ਚੱਲ ਉਡਾਈ ਚੱਲ, ਵੀ ਕਿਤੇ ਐਂ ਨਾ ਕਹਿ ਦੀ ਵੀ ਮੇਰੀ ਮਾਂ ਹਟਾਉਂਦੀ ਆ ਮੈਨੂੰ, ਵੀ ਪੁੱਤ ਤੇਰੇ ਕਰਮਾਂ 'ਚ ਸੌਖੀ ਕਮਾਈ ਹੈ ਨਹੀਂ।
ਅੱਛਾ, ਹਾਂ ਹਾਂ, ਸਹੀ ਗੱਲ ਆ,
ਉਹ ਮੈਨੂੰ ਦੱਸਣ ਲੱਗ ਗਿਆ, ਕਹਿੰਦਾ ਵੀ ਕਿਸੇ ਦੇ ਮੁਕੱਦਰ ਹੁੰਦੇ ਹੈਗੇ, ਕਿਸੇ ਦੇ ਮੁਕੱਦਰ 'ਚ ਤਾਂ ਬਾਈ ਮਿਹਨਤ ਕਰਕੇ ਹੀ ਪੈਸਾ ਕਮਾਉਣਾ ਲਿਖਿਆ ਹੁੰਦਾ, ਕਿਸੇ ਦੇ ਮੁਕੱਦਰ 'ਚ ਲਿਖਿਆ ਹੁੰਦਾ ਜੂਆ ਸੱਟਾ ਕਰਕੇ, ਕਿਸੇ ਦੇ ਮੁਕੱਦਰ 'ਚ ਹੁੰਦਾ ਵੀ ਝੂਠ ਬੋਲ ਕੇ ਠੱਗੀਆਂ ਮਾਰ ਕੇ, ਕਿਸੇ ਦੇ ਮੁਕੱਦਰ 'ਚ ਕਿਵੇਂ, ਹਨਾ।
ਸਹੀ ਗੱਲ, ਸਹੀ ਗੱਲ,
ਇਹ ਮੁਕੱਦਰਾਂ ਦੀ ਗੱਲ ਹੁੰਦੀ ਆ। ਸੁਣੀ ਹੋਣਾ ਤਾਂ ਬਾਹਲੇ ਬੰਦਿਆਂ ਤੋਂ ਗੱਲ, ਇਹ ਕੁਦਰਤੀ ਬੰਦਿਆਂ ਦੇ ਕਰਮਾਂ ਨਾਲ ਜੁੜੀ ਹੁੰਦੀ ਆ ਗੱਲ ਇਹ, ਹਨਾ।
ਸਹੀ ਗੱਲ, ਸਹੀ ਗੱਲ ਆ, ਇਹ ਤਾਂ ਗੱਲ ਸਹੀ ਆ। ਕਰਮਾਂ ਦੇ, ਹਾਂ,
ਪਰਮਾਤਮਾ ਦਾ ਆਪਾਂ ਕਹਿੰਦੇ ਰੱਬ ਦਾ ਨਾਂ ਲਓ, ਕਰੀ ਦੁਨੀਆ ਸਾਰੀ ਕੋਈ ਜਾਂਦੀ ਆ, ਪਰ ਕਿਸੇ ਦਾ ਹੱਕ ਨਾ ਖਾਓ, ਕਿਸੇ ਦਾ ਮਾੜਾ ਨਾ ਕਰੋ, ਹਨਾ।
ਸਹੀ ਗੱਲ ਆ,
ਉਹ ਮਾੜੀ ਆ। ਜੇ ਹੁਣ ਰਾਮ ਰਾਮ ਕਰੀ ਚੱਲਾਂਗੇ, ਬਗਲ 'ਚ ਛੁਰੀਆਂ, ਉਹ ਵੀ ਮਾੜੀ ਗੱਲ ਹੈਗੀ।
ਸਹੀ ਗੱਲ ਆ, ਸਹੀ ਗੱਲ ਆ।
ਤੇ ਬਹੁਤ ਸੋਹਣੇ ਕਬੂਤਰ ਲੱਗੇ ਬਾਈ ਜਾਂਟੇ। ਚਿਰ ਬਾਅਦ ਵੀਡੀਓ ਬਣਾਈ ਅੱਜ ਕਬੂਤਰਾਂ ਦੀ, ਮੈਂ ਵੀ ਰੀਝ ਜੀ ਲੱਗ ਗਈ ਬਣਾ ਲਈ, ਮੈਂ ਕਿਹਾ ਵੀ ਚੱਲ ਸੋਹਣੇ ਲੱਗਦੇ ਆ। ਆ ਕੇ ਮੈਂ ਕਬੂਤਰ ਲਈ ਖੜੇ ਹੁੰਦੇ।
ਆ ਵੀਰੇ ਜਿਹੜਾ ਆਪਣੇ ਬਾਈ ਜੀਤ ਕਾ ਬਰਸਾਲੀ ਉੱਡਿਆ ਸੀ ਰੱਤਾ, 7.5 ਦਾ ਟਾਈਮ ਕੀਤੇ, ਫਰਿੱਜ ਜਿੱਤੀ ਸੀ, ਉਹਦੀ ਧੀ ਆ।
ਹਾਂ ਠੀਕ ਆ,
ਹਾਂ, ਇਹ ਵੀ ਐਤਕੀ ਬਾਈਆਂ ਤੋਂ ਲੈ ਕੇ ਆਇਆ।
ਠੀਕ ਆ, ਬੱਚੇ ਖੜਾਉਣ ਨੂੰ ਠੀਕ ਆ।
ਠੀਕ ਆ, ਹਾਂ, ਬੱਚੇ ਕਢਾਉਣ ਨੂੰ। ਤੇ ਆਹ ਕਬੂਤਰ ਆਪਾਂ ਨੂੰ ਬਾਈ ਚੱਠੇ ਨੇ ਦਿੱਤਾ ਸੀ। ਬਾਈ ਦੇ ਦੱਸਣ ਦੀ ਗੱਲ ਆ, ਸੁਖਮੰਦਰ ਨੇ ਕਬੂਤਰ ਛੱਡਿਆ ਸੀ ਜਗੇ ਵਾਲੇ ਨੇ, 9 ਬਾਜੀਆਂ ਵਾਲਾ ਬਾਈ, ਪੂਲੀ ਵਾਲੇ ਪੰਡਤ ਕੋਲੇ ਚਲਿਆ ਗਿਆ ਸੀ ਉਹ ਕਬੂਤਰ, ਤੇ ਉਹਦਾ ਪੁੱਤ ਆ ਬਾਈ ਇਹ।
ਹੂੰ ਹੂੰ ਕਬੂਤਰ ਦਾ ਬੈੱਡ ਕੱਢਾ ਯਾਰ, ਸੋਹਣਾ ਕਿੰਨਾ ਕਬੂਤਰ।
ਹਾਂ, ਤੇ ਬਾਈ ਜਿੱਦਣ ਇਹਦਾ ਬੱਚਾ ਪਹਿਲੇ ਦਿਨ ਕੱਢਿਆ ਕਬੂਤਰ ਦਸੇ ਫਾਰ ਹੋ ਗਏ, ਪਹਿਲੇ ਦਿਨ ਦਿਨ, ਦੂਜੇ ਦਿਨ ਦਿਨ, ਤੀਜੇ ਦਿਨ ਦਿਨ, ਅਸੀਂ ਬਾਈ ਕਬੂਤਰ ਹੀ ਰੱਖ ਲਿਆ।
ਹੂੰ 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 ਜਾਂਟਾ ਇਹਦੇ ਵੱਧ ਕਢਾ, ਕਬੂਤਰ ਬਾਹਲਾ ਚੰਗਾ ਯਾਰ।
ਹਾਂ,
ਪੱਲਾ ਖੋਲੀ ਦਾ ਕਬੂਤਰ ਦੀ ਕਲਾਕਾਰੀ ਦਿਖਾ ਦਈਏ ਬੰਦਿਆਂ ਨੂੰ।
ਇਹ ਬਾਈ ਚੱਠੇ ਕੋਲੋਂ ਆਇਆ ਬਾਈ, ਬਾਈ ਚੱਠੇ ਨਾਲ ਇਹਦੇ ਆਪਣੀ ਪੂਰੀ ਲਿਆਏ।
ਬਾਹਲਾ ਜੰਨੇ ਆ ਚੰਗਾ ਕਬੂਤਰ ਆ ਯਾਰ।
ਬਾਜੀ ਛੱਡਿਆ ਤੇ
ਬਾਈ ਮੈਂ ਕਹਿੰਦਾ ਯਾਰ ਰਿਕਾਰਡ ਹੀ ਥੋੜਾ ਘਰੇ ਹੀ ਕਬੂਤਰ ਏਡੇ ਭੈੜੇ ਉੱਡੇ, ਅਸੀਂ ਰੱਖ ਹੀ ਲਏ।
ਠੀਕ ਹੈ, ਠੀਕ ਹੈ, ਛੱਡਣਾ ਸੀਗਾ ਬਾਜੀ, ਛੱਡ ਕੇ ਦੇਖਣਾ।
ਹੁਣ ਗਾਂਹ ਨੂੰ ਛੱਡਾਂਗੇ, ਮੈਸ ਪਾ ਕੇ ਮੈਂ ਕਿਹਾ ਪਰ
ਇਹ ਦੂਜਾ ਪੱਲਾ ਦਿਖਾਈ, ਛੱਡ ਕੇ ਦੇਖਣਾ ਸੀਗਾ ਬਾਜੀ ਇਹ।
ਹੁਣ ਛੱਡਾਂਗੇ ਅਸੀਂ।
ਛੱਡਿਓ ਫੇਰ ਦੱਸੀ ਕੀ ਕਹਿੰਦਾ ਇਹ। ਪੂਛ ਦਿਖਾਈ ਇਹਦੀ ਹੁਣ, ਸਮਾਰ ਕੇ ਖੋਲੀ ਚੰਗਾ ਪੂਛ। ਅੱਖਾਂ ਇਹਦੀਆਂ
ਅੱਖਾਂ ਸ਼ਾਹ ਰੱਖੀਆਂ ਵੀਰੇ ਇਹਦੀਆਂ।
ਬਹੁਤ ਸੋਹਣਾ ਕਬੂਤਰ। ਹੋਰ ਕਿਹੜਾ?
ਆ ਵੀਰੇ ਤੇਲੂ ਕੇ ਘਰੋਂ ਲਈ ਸੀ ਅਸੀਂ ਮੁੱਲ ਕਬੂਤਰੀ, ਉਹ ਵੀ ਘਰੋਂ ਤੇਲੂ ਕੇ ਘਰੋਂ, ਤੇਲੂ ਕੇ ਘਰੋਂ ਸਾਮ ਹੀ ਲਈ ਸੀ ਪਿਛਲੇ ਸਾਲ।
ਅੱਛਾ, ਸਾਵੇਂ ਸਾਵੀਂ ਘਰੋਂ ਆਈ ਵੀ ਆ। ਕਿੰਨੇ ਦੀ?
ਇਹ ਅਸੀਂ ਲਏ ਸੀਗੇ 1.25 ਲੱਖ ਦੇ ਹਨਾ, ਦੋ ਜੋੜੀਆਂ,
ਦੋ ਜੋੜੀਆਂ। ਠੀਕ ਹੈ,
ਨਾਲ ਇੱਕ ਉਹਨਾਂ ਨੇ ਬੱਚਾ ਦਿੱਤਾ ਸੀ ਆਪਾਂ ਨੂੰ।
ਠੀਕ ਹੈ।
ਹਾਂ
ਇਹਦੇ ਨਾਲ ਕਬੂਤਰ ਕਿਹੜਾ ਲੱਗਿਆ ਹੋਇਆ?
ਕਬੂਤਰ ਵੀਰੇ ਇਹਦੇ ਨਾਲ ਆਪਣਾ ਕਿਹੜਾ ਲਾਇਆ ਸੀ ਉਹ ਆਹ ਬੈਠਾ ਵਾ ਮਹੰਤ ਬਾਈ, ਮਹੰਤ ਕੇ ਕਬੂਤਰ ਲੱਗਿਆ।
ਮੰਤ ਵਾਲਾ ਲੱਗਿਆ। ਠੀਕ। ਉਹ ਪੱਲਾ ਖੋਲੀ।
ਇਹ ਕੱਟ ਕਰਤੀ ਅਸੀਂ ਯਾਰ, ਇਹ ਇੱਕ ਦਿਨ ਨਿਕਲ ਗਈ ਸਾਤੋਂ।
ਓਹੋ ਮਾੜੀ ਪੂਛ ਦਿਖਾ ਇਹਦੀ,
ਇੱਕ ਬਾਈ ਤਾਂ ਕੱਟ ਕਰਨੇ ਪਈਆਂ ਕਬੂਤਰੀਆਂ ਨਾ, ਤਾਹਾਂ ਬਹਿੰਦੀਆਂ ਸੀਗੀਆਂ, ਆਂਡੇ ਟੁੱਟਦੇ ਸੀ।
ਛੱਡ ਦੇ।
ਆ ਬਾਈ ਮਹੰਤ ਕੇ ਘਰੋਂ ਕਬੂਤਰ ਆਇਆ, ਇਹਦੇ ਨਾਲ ਲੱਗਿਆ।
ਪੂਛ ਦਿਖਾਈ ਇਹਦੀ। ਕਬੂਤਰ ਦਾ ਜਾਂਟੇ ਬਹੁਤ ਮੁੱਲ ਲਈ ਬੈਠਾ ਤੂੰ।
ਯਾਰ ਆਪਾਂ ਕਦੇ ਸ਼ੋਅ ਹੀ ਨਹੀਂ ਕੀਤਾ ਵੀਰੇ ਨਾ। ਬਾਈ ਜਿਹੜਾ ਉਹ ਆਪਣਾ
ਇਹਦੀ ਪੂਛ ਖੋਲੀ।
ਐਡੇ ਭੈੜੇ ਘਰੇ ਉੱਡਦੇ ਆ ਨਾ ਕਬੂਤਰੀ ਦੇ ਯਾਰ, ਪੁੱਛ ਹੀ ਨਾ ਤੂੰ।
ਅੱਛਾ, ਹੋਰ ਬਾਈ ਕੋਈ ਚਾਨਣਾ ਪਾਉਂਗੇ ਗੱਲ ਤੇ ਕਿਸੇ ਤੇ? ਚੰਗੇ ਕਬੂਤਰ ਆ?
ਨਾ ਨਾ, ਬਸ ਵਧੀਆ ਜੱਟ ਦਿਖਾਈ ਜਾਂਦਾ ਕਬੂਤਰ ਬਹੁਤ ਵਧੀਆ ਸਾਰੇ।
ਵਧੀਆ ਕਬੂਤਰ ਆ।
ਹਾਂ, ਬਾਕੀ ਸਮਾਈ ਬਹੁਤ ਚੰਗੀ ਹੈ।
ਸਵਾਈ ਸਾਂਭ ਦੇ ਸਿਰ ਤੇ ਆ ਨਾ।
ਹਾਂ, ਸਮਾਈ ਦੇ ਸਰ।
ਕੋਈ ਹੈ ਪਰਖ ਨਰਕ ਚੰਗੇ ਕਬੂਤਰ ਦੀ ਬਾਈ ਕੋਈ ਐ?
ਪਤਾ ਕੀ ਚੱਕਰ ਆ ਬਈ, ਆਪਾਂ ਨੂੰ ਤਾਂ ਜਿੰਨਾ ਚਿਰ ਉੱਡੇ ਨਾ ਕਬੂਤਰ ਨਾਲ ਯਾਰ ਕੋਈ ਐਡਾ ਪਤਾ ਨਹੀਂ ਲੱਗਦਾ।
ਨਹੀਂ, ਉੱਡੇ ਬਿਨਾਂ ਨਹੀਂ ਪਤਾ ਲੱਗਦਾ।
ਵੇਖਣ 'ਚ ਪਤਾ ਕੀ ਚੱਕਰ, ਜਿਵੇਂ ਦੇਖਣ 'ਚ ਆਪਾਂ ਨੂੰ ਪਤਾ ਲੱਗਦਾ, ਪਹਿਲੀ ਗੱਲ ਤਾਂ ਆਪਦੇ ਇਹ ਪਰਾਂ ਪਰਾਂ ਦੇ ਸੋਹਣੇ ਹੋਣ ਕਬੂਤਰ ਦੀ ਬੈਠੀ ਤੋਂ ਦੇਖ ਲੈਂਦੇ ਆਪਾਂ, ਬਾਕੀ ਤਾਂ ਫਿਰ ਉੱਡੇ ਤੋਂ ਪਤਾ ਲੱਗਣਾ।
ਸੋਹਣਾ ਹੋਵੇ ਕਬੂਤਰ, ਪਰਾਂ ਪੁਰ ਚੰਗੇ ਹੋਣ। ਹਾਂ, ਉੱਡੇ ਤੋਂ ਪਤਾ ਲੱਗਣਾ ਕਬੂਤਰਾਂ 'ਚ ਜਿਹੜਾ ਬੈਠਣਾ ਹੀ ਨਹੀਂ ਹੁਣ ਸਹੀ ਹੈਗਾ, ਉਹਦੇ ਹੁਣ ਯਕੀਨ ਜਿਹਾ ਵੀ ਨਹੀਂ ਕਿੱਥੋਂ ਕਰੀਏ ਹਨਾ।
ਨਾ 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 ਨਾ, ਜਦੋਂ ਜਿੰਨਾ
ਕਬੂਤਰ ਬੈਠਣ ਨੂੰ ਤੇ ਦੇਖਣ ਨੂੰ ਹੋਣਾ ਸਾਰੇ ਚਿਣੇ ਪਏ ਆ।
ਸਾਰੇ ਜਿਹੜੇ ਪਏ, ਹਾਂ, ਗਾਂਹ
ਕਬੂਤਰ ਦੱਸਦੇ ਆ ਚੜ੍ਹਦੇ ਚੜ੍ਹਦੇ ਵੀ ਅਸੀਂ ਹੈਗੇ ਆ। ਹੁਣ ਗਾਹਾਂ ਤਾਂ ਇਹਨਾਂ ਦੇ ਉੱਡੇ ਤੋਂ ਪਤਾ ਲੱਗਣਾ ਹਨਾ।
ਅਗਾਂਹ ਉੱਡੇ ਤੋਂ ਪਤਾ ਲੱਗਣਾ, ਉੱਡੇ ਤੋਂ ਪਤਾ ਲੱਗਣਾ ਗਾਂਹ ਜਦੋਂ।
ਗਾਹਾਂ ਤਾਂ ਰਾਹ ਪੈ ਜਾਣੀਆਂ ਜਾਂ ਵਾਹ ਪੈ ਜਾਣੀਆਂ ਨਾ। ਕਹਿੰਦੇ ਨੇ ਪਰਖੇ ਬਿਨਾਂ ਪਤਾ ਨਹੀਂ ਲੱਗਦਾ ਕਿਸੇ ਵੀ ਬੰਦੇ ਦਾ, ਦੇਖਣ ਨੂੰ ਉਹਦੇ ਸਾਰੇ ਹੀ ਚੰਗੇ ਲੱਗਦੇ ਨੇ।
ਜੱਗੇ ਜਾਣੀ ਐਤਕੀ ਵੀਰੇ ਘਰੇ ਹੀ ਡਾਰੇ ਵਾਲੇ ਕਬੂਤਰ ਹੋਏ।
ਬਸ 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 ਬਸ।
ਹੈਂ, ਮੂੰਹ ਦੇ ਮਿੱਠੇ ਚਾਪਲੂਸਾਂ ਤੋਂ ਬਚ ਕੇ ਰਹੀਏ, ਦਿਲ ਦੇ ਭੇਤੀ ਹੋ ਕੇ ਗੱਗਿਆ ਇੱਕ ਦਿਨ ਠੱਗਦੇ। ਪਰਖੇ ਬਿਨਾਂ ਨਹੀਂ ਪਤਾ ਲੱਗਦਾ ਚੀਜ਼ ਦਾ, ਚਾਹੇ ਬੰਦਾ, ਚਾਹੇ ਜਾਨਵਰ, ਚਾਹੇ ਕੁਛ ਵੀ ਹੈ, ਚਾਹੇ ਮਸ਼ੀਨਰੀ ਹੈ, ਚਲਾਏ ਬਿਨਾਂ ਕਿਵੇਂ ਪਤਾ ਲੱਗੂ।
ਨਹੀਂ ਨਹੀਂ, ਨਾ ਫਰਕ ਹੀ ਬੜਾ। ਹੂੰ ਹੂੰ। ਹੁਣ ਕਈ ਵਾਰੀ ਮਾਂ ਪਿਓ ਬਾਹਲਾ ਉੱਡਿਆ ਹੁੰਦਾ ਤੇ ਗਾਂਹ ਬੱਚੇ ਉਹਨਾਂ ਦੇ ਉੱਡਦੇ ਨਹੀਂ ਹੁੰਦੇ।
ਮੈਨੂੰ ਪੂਰੀ ਨੇ ਦੱਸੀ ਇੱਕ ਵਾਰੀ ਗੱਲ, ਪੂਰੀ ਕਹਿੰਦਾ ਗੱਗੇ 6 6 7 7 ਮੋਹਰਾਂ ਲੱਗੀਆਂ ਹੋਈਆਂ ਕਬੂਤਰ ਦੇ, ਕਬੂਤਰ ਕਹਿੰਦਾ ਬੱਚਿਆਂ ਨੇ ਗੇੜਾ ਨਹੀਂ ਦਿੱਤਾ।
ਹੂੰ।
ਲੈ ਦੱਸ ਹੁਣ ਕੀ ਕਰਾਂ, ਕਹਿੰਦਾ ਮੈਂ ਇਹਨਾਂ ਦਾ ਕੀ ਕਹਿ ਸਕਦੇ ਆ।
ਨਹੀਂ ਦਿੱਤਾ, ਹਾਂ। ਹਾਂ।
ਕੁਦਰਤੀ ਕਈ ਵਾਰੀ ਕੋਈ ਵਾਇਰਸ ਆ ਜਾਂਦਾ, ਕਈ ਵਾਰੀ ਕੋਈ ਢਿੱਲ ਮੱਠ ਹੋ ਜਾਂਦੀ ਆ। ਇਹ ਕੋਈ ਜਾਨਵਰ ਨਿੱਕੀ ਜਿਹੀ ਚੀਜ਼ ਆ ਹਨਾ, ਜਦੋਂ ਕੋਈ ਬਾਹਲਾ ਵੱਡਾ ਹੋਵੇ ਜਾਂ ਇਹਨਾਂ ਦੇ ਬੋਲ ਕੇ ਦੱਸ ਦੇਣ ਵੀ ਸਾਨੂੰ ਆਹ ਨੁਕਸ ਪੈ ਗਿਆ ਹੈਂ, ਜਾਂ ਐਂ ਕਹਿ ਦੇਣ ਵੀ ਅੱਜ ਨਾ ਯਾਰ ਛੱਡੀ, ਮੈਨੂੰ ਤਾਂ ਬੁਖਾਰ ਚੜਿਆ ਪਿਆ ਹੈਂ, ਜਾਂ ਅੱਜ ਨਾ ਛੱਡੀ ਯਾਰ, ਅੱਜ ਸਾਡਾ ਜੀਅ ਜਿਹਾ ਨਹੀਂ ਕਰਦਾ, ਢਿੱਡ ਦੁਖਦਾ।
ਨਿੱਕੀ ਜਿਹੀ, ਹਾਂ। ਨਾ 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 ਨਾ, ਇਹਨਾਂ ਨੇ ਕਿਹੜਾ ਦੱਸਣਾ ਕੁਛ। ਸਹੀ ਆ।
ਉਹ ਜੀ ਇਹਨਾਂ ਨੇ ਕਿਹੜਾ ਬੋਲ ਕੇ ਦੱਸਣਾ ਵਿਚਾਰਿਆਂ ਨੇ ਯਾਰ, ਜਿਹੜੀ ਦਵਾਈ ਥੁੰਨ ਤੇ ਇਹਨਾਂ ਨੇ ਲੰਘਾ ਲੈਣੀ ਆ ਅੰਦਰ, ਚੰਗੀ ਹੋਵੇ ਮਾੜੀ ਹੋਵੇ।
ਚੀਮੇ ਉੱਡੀ ਚੀਮੇ ਵਾਲੀ ਹੈ ਨਾ।
ਚੀਮੇ ਵਾਲੀ ਆ ਮੈਨੂੰ ਲੱਗਦਾ।
ਹੈਂ
ਆ ਬਾਈ ਮਹੰਤ ਕੀ ਚੀਮੇ ਵਾਲੀ ਕਬੂਤਰੀ ਆ ਵੀਰੇ, ਐਤਕੀ ਟਾਈਮ ਕਟਾ ਕੇ ਆ ਗਈ ਸੀ, ਇਹ ਵੀ ਲਿਆਂਦੀ ਆਪਾਂ
ਦਿਖਾਈ ਇਹਦਾ ਪੱਲਾ,
ਤੇ ਟਾਈਮ ਕਟਾ ਕੇ ਆਈ ਸੀ।
ਪੂਛ ਦਿਖਾਈ। ਹੁਣ ਬੰਦੇ ਕੀ।